ਰੈਲੀ ਕਰਨ ਤੋਂ ਬਾਅਦ, ਕਪਾਹ ਮੰਡੀ ਦੇ ਵਿੱਚ ਜ਼ਬਰਦਸਤ ਰੈਲੀ ਤੋਂ ਬਾਅਦ ਇਕੱਠੇ ਹੋ ਕੇ ਮੁਲਾਜ਼ਮ ਤੇ ਪੈਨਸ਼ਨਰ ਗਿੱਦੜਬਾਹੇ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਮੰਗਾਂ ਦੇ ਲਈ ਝੰਡਾ ਮਾਰਚ ਕਰਨ ਲਈ ਨਿਕਲ ਚੁੱਕੇ ਨੇ। ਸਾਰੇ ਬਾਜ਼ਾਰ ਦੇ ਵਿੱਚ ਗੇੜੇ ਦੇ ਕੇ, ਸਰਕਾਰ ਦਾ ਵਿਰੋਧ ਕਰਕੇ, ਆਪਣੀਆਂ ਮੰਗਾਂ ਨੂੰ ਉਭਾਰਨ ਦੇ ਲਈ ਲੋਕਾਂ ਦੀ ਕਚਹਿਰੀ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਜਥਾ ਮਾਰਚ, ਝੰਡਾ ਮਾਰਚ ਲਈ ਚੱਲ ਚੁੱਕਿਆ ਹੈ।
ਆਪੋ ਆਪਣੇ ਸਾਧਨਾਂ ਦੇ ਵਿੱਚ ਬੈਠ ਕੇ ਗੱਡੀਆਂ ਮਗਰ ਲਾ ਲਓ, ਤਾਂ ਕਿ ਆਪਾਂ ਜਿਹੜਾ ਡਿਸਪਲਿਨ ਦੇ ਵਿੱਚ ਰਹਿ ਕੇ ਇਹ ਰੋਸ ਮਾਰਚ ਕਰ ਸਕੀਏ।
ਜਾਮ ਲੱਗ ਜੂ ਨਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਰੇ ਸਾਥੀਆਂ ਨੂੰ ਫਿਰ ਬੇਨਤੀ ਕੀਤੀ ਜਾਂਦੀ ਹੈ।
ਆਪਾਂ ਉਹਦੇ ਨੇੜੇ ਜੇ ਰਹੀਏ।
ਇਹਦੇ?
ਹਾਂ, ਵਹੀਕਲ ਦੇ।
ਜ਼ਿਲ੍ਹਾ ਕਨਵੀਨਰ।
ਸਾਂਝੇ ਦੇ।
ਉਹਨਾਂ ਦੇ ਸਾਥੀਓ, ਮੈਂ ਫਿਰ ਬੇਨਤੀ ਕਰਦਾ ਕਿ ਕਨਵੀਨਰ ਤੇ ਜ਼ਿਲ੍ਹਾ ਕਨਵੀਨਰ, ਉਹ ਆਪੋ ਆਪਣੇ ਜ਼ਿਲ੍ਹਿਆਂ ਦੇ ਸਾਥੀ ਜਿਹੜੇ ਆਏ ਨੇ, ਉਹਨਾਂ ਨੂੰ ਗੱਡੀਆਂ ਦੇ ਵਿੱਚ ਪਾ ਕੇ ਡਿਸਪਲਿਨ ਦੇ ਵਿੱਚ ਰਹਿ ਕੇ ਗੱਡੀਆਂ ਦੇ ਵਿੱਚ ਕਾਫਲੇ ਦੇ ਤੌਰ ਤੇ ਆਪਾਂ ਜਾਈਏ, ਤਾਂ ਜੋ ਆਪਾਂ ਜਿਹੜਾ ਸਹੀ ਢੰਗ ਨਾਲ ਇਹ ਆਪਾਂ ਰੋਸ ਮਾਰਚ ਕਰ ਸਕੀਏ। ਸਾਰਿਆਂ ਨੂੰ ਦੱਸਿਆ।
ਸਾਰੇ ਮੋਟਰਸਾਈਕਲ ਤੇ ਆਏ।
ਇਹ ਆਪਣਾ ਜਿਹੜਾ ਸਾਥੀ ਕਿਹੜਾ ਮੋਟਰਸਾਈਕਲ ਤੇ ਮੋਟਰ।
ਨਾਅਰੇ ਤਾਂ ਲਾਓ, ਨਾਅਰੇ ਤਾਂ ਲਾਓ, ਨਾਅਰੇ।
ਪੰਜਾਬ ਸਰਕਾਰ ਮੁਰਦਾਬਾਦ! ਸਾਥੀ, ਗਿੱਦੜਬਾਹਾ ਵਾਲੇ ਸਾਥੀ ਜਿਹੜੇ ਮੋਟਰਸਾਈਕਲਾਂ ਤੇ ਆ।
ਇਹਦੇ ਨਾਲ ਜੀ ਰਹੋ।
ਗਿੱਦੜਬਾਹਾ ਦੇ ਸਾਥੀ ਜਿਹੜੇ ਜਿੰਨੇ ਮੋਟਰਸਾਈਕਲਾਂ ਤੇ ਆ, ਉਹਨਾਂ ਨੂੰ ਬੇਨਤੀ ਆ ਕਿ ਜਿਵੇਂ ਆਪਣਾ ਰੂਟ ਬਣਿਆ, ਉਵੇਂ ਹੀ ਆ ਟੈਂਪੂ ਦੇ ਮੂਹਰੇ, ਹਾਥੀ ਦੇ ਮੂਹਰੇ ਰਹਿਣਾ, ਆਪਾਂ ਉਸ ਹਿਸਾਬ ਨਾਲ ਹੀ ਜਾਣਾ ਹੈ। ਸਾਥੀਆਂ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਗਿੱਦੜਬਾਹਾ ਦੇ ਸਾਥੀ ਜਿੰਨੇ ਮੋਟਰਸਾਈਕਲਾਂ ਤੇ ਨੇ, ਉਹਨਾਂ ਨੇ ਜਿਹੜਾ ਰੂਟ ਤੈਅ ਹੋਇਆ, ਉਸੇ ਰੂਟ ਤੇ ਵਿੱਚ ਦੀ ਜਾਣਾ ਹੈ। ਇੱਥੋਂ ਆਪਾਂ ਡਿੰਪੀ ਢਿੱਲੋਂ ਦੀ ਕੋਠੀ ਦੇ ਮੂਹਰ ਦੀ ਜਾਣਾ ਹੈ। ਸਾਰੇ ਸਾਥੀ ਨੋਟ ਕਰ ਲੈਣ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਨੂੰ ਜਿਉਂਦਾ ਕਰੋ! ਆਮ ਆਦਮੀ ਪਾਰਟੀ ਨੂੰ ਜਿਉਂਦਾ ਕਰੋ! ਲੋਟੂ ਸਰਕਾਰਾਂ ਮੁਰਦਾਬਾਦ! ਲੋਟੂ ਸਰਕਾਰਾਂ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੈਂ ਹਰਜੀਤ ਸਿੰਘ ਗਿੱਦੜਬਹਾ ਦਾ ਜਿਹੜਾ ਪੈਨਸ਼ਨ ਐਸੋਸੀਏਸ਼ਨ ਸੀਨੀਅਰ ਮੀਤ ਪ੍ਰਧਾਨ ਹੈ, ਉਹ ਮੋਟਰਸਾਈਕਲ ਤੇ ਆ। ਮੈਂ ਉਹਨੂੰ ਬੇਨਤੀ ਕਰੂੰਗਾ ਕਿ ਡਿੰਪੀ ਢਿੱਲੋਂ ਦੇ ਬਾਰ ਮੂਰਤੀ ਜਾਣਾ ਆਪਾਂ, ਅਗਲੇ ਗੇਟ ਆਪਾਂ ਫਿਰ ਇਹ ਹੁਸਨਰ ਚੌਂਕ ਦੇ ਵਿੱਚ ਹੁੰਦੇ ਹੋਏ ਬਾਜ਼ਾਰ ਵਿੱਚ ਦੀ ਜਾਣਾ ਹੈ। ਸਾਥੀ ਹਰਜੀਤ ਸਿੰਘ ਨੂੰ ਬੇਨਤੀ ਆ ਕਿ ਉਹ ਮੋਟਰਸਾਈਕਲ ਉਸੇ ਹਿਸਾਬ ਨਾਲ ਲਾ ਲਵੇ ਆਪਾਂ, ਜਿਹੜੇ ਹਿਸਾਬ ਨਾਲ ਰੂਟ ਬਣਿਆ ਪਿਆ। ਪੰਜਾਬ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਮੁਰਦਾਬਾਦ! ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੰਨੀਆਂ ਮੰਗਾਂ ਲਾਗੂ ਕਰੋ! ਮੰਨੀਆਂ ਮੰਗਾਂ ਲਾਗੂ ਕਰੋ! ਸਾਡਾ ਏਕਾ ਜਿੰਦਾਬਾਦ! ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਮੁਰਦਾਬਾਦ! ਭੰਡ ਮੁੱਖ ਮੰਤਰੀ ਮੁਰਦਾਬਾਦ! ਚੁਟਕਲਿਆਂ ਵਾਲਾ ਮੁੱਖ ਮੰਤਰੀ ਮੁਰਦਾਬਾਦ! ਚੁਟਕਲਿਆਂ ਵਾਲਾ ਮੁੱਖ ਮੰਤਰੀ ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਝੂਠਿਆਂ ਦੀ ਸਰਕਾਰ ਮੁਰਦਾਬਾਦ! ਝੂਠਿਆਂ ਦੀ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਇਹ ਸਰਕਾਰਾਂ ਕਰਦੀਆਂ ਕੀ?
ਇਹ ਸਰਕਾਰਾਂ ਕਰਦੀਆਂ ਫੀ ਹੇਰਾ ਫੇਰੀ। ਪੰਜਾਬ ਸਰਕਾਰ ਨੂੰ ਚਾਹੀਦਾ ਕਰੇ, ਪੰਜਾਬ ਸਰਕਾਰ ਨੂੰ ਚਾਹੀਦਾ ਕਰੇ। ਭੰਡ ਮੁੱਖ ਮੰਤਰੀ ਮੁਰਦਾਬਾਦ, ਭੰਡ ਮੁੱਖ ਮੰਤਰੀ ਮੁਰਦਾਬਾਦ। ਸਾਂਝਾ ਫਰੰਟ ਜਿੰਦਾਬਾਦ, ਸਾਂਝਾ ਫਰੰਟ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ। ਭੰਡ ਮੁੱਖ ਮੰਤਰੀ ਮੁਰਦਾਬਾਦ, ਭੰਡ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਨੂੰ ਚਾਹੀਦਾ ਕਰੇ, ਪੰਜਾਬ ਸਰਕਾਰ ਨੂੰ ਚਾਹੀਦਾ ਕਰੇ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਜਿੰਦਾਬਾਦ, ਮੁਲਾਜ਼ਮ ਪੈਨਸ਼ਨ ਮੁਲਾਜ਼ਮ ਸਾਂਝਾ ਫਰੰਟ ਜਿੰਦਾਬਾਦ। ਕੇਂਦਰ ਸਰਕਾਰ ਹਾਏ ਹਾਏ, ਕੇਂਦਰ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਸੁਖਵਿੰਦਰ ਸਿੰਘ ਜੀ, ਜ਼ਿਲ੍ਹਾ ਕਨਵੀਨਰ, ਮੈਂ ਬੇਨਤੀ ਕਰਦਾ ਕਿ ਅੱਗੇ ਜਾ ਕੇ ਮੋਟਰਸਾਈਕਲ ਲਾ ਕੇ ਲੜੀ ਨਾ ਟੁੱਟਣ ਦੇਵਣ ਜੀ। ਪੰਜਾਬ ਸਰਕਾਰ ਮੁਰਦਾਬਾਦ, ਝੂਠਿਆਂ ਦੀ ਸਰਕਾਰ ਮੁਰਦਾਬਾਦ।
ਇਹਦੇ ਆਵਾਜ਼ ਵਧੀਆ ਹੋਊਗੀ।
ਚੁਟਕਲਿਆਂ ਵਾਲੀ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ।
ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਕੋਈ ਵੀ ਸਾਥੀ ਜਿਹੜਾ ਹੈਗਾ, ਜਿਹਦੇ ਕੋਲੇ ਜਿਹੜਾ ਵਹੀਕਲ ਹੈ, ਉਹ ਵਹੀਕਲ ਨਾਲ ਮਾਰਚ ਦੇ ਵਿੱਚ ਸ਼ਾਮਲ ਕਰੇ। ਸਾਰੇ ਸਾਥੀ ਪਿੱਛੇ ਇਸ ਆਟੋ ਦੇ ਮਗਰ, ਸਾਡੇ ਵਾਲੇ ਆਟੋ ਦੇ ਮਗਰ ਮਗਰ ਸਾਥੀ ਆ ਜਾਓ। ਇਸ ਤੋਂ ਬਾਅਦ ਆਪਾਂ ਹੋਸਟਲ ਚੌਂਕ ਤੋਂ ਹੁੰਦੇ ਹੋਏ ਡਿੰਪੀ ਢਿੱਲੋਂ ਦੀ ਕੋਠੀ ਦੇ ਸਾਹਮਣੇ ਜਿਹੜਾ ਹੈਗਾ, ਉੱਥੇ ਕੋਈ 10 ਮਿੰਟ, 15 ਮਿੰਟ ਲਾਵਾਂਗੇ। ਸਾਰੇ ਸਾਥੀ ਧਿਆਨ ਦੇਣ। ਇੱਥੋਂ ਆਪਾਂ ਹੋਸਟਲ ਚੌਂਕ ਦੇ ਰਸਤੇ ਤੱਕ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਡਿੰਪੀ ਢਿੱਲੋਂ ਦੀ ਕੋਠੀ ਦੇ ਮੂਹਰੇ ਜਾਣਾ ਹੈ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਨੂੰ ਚਲਦਾ ਕਰੋ। ਪੰਜਾਬ ਸਰਕਾਰ ਨੂੰ ਚਲਦਾ ਕਰੋ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਰੇ ਸਾਥੀ ਧਿਆਨ ਦੇਣ, ਆਪਣੇ ਆਪਣੇ ਵਹੀਕਲ ਨਾਲ ਮਾਰਚ ਦੇ ਵਿੱਚ ਸ਼ਾਮਲ ਕਰਨ। ਸਾਡਾ ਇਹ ਜਿਹੜਾ ਮਾਰਚ ਹੈ, ਪੈਦਲ ਮਾਰਚ ਦੇ ਨਾਲ ਨਾਲ ਵਹੀਕਲ ਮਾਰਚ ਵੀ ਹੈ। ਵਹੀਕਲ ਮਾਰਚ ਹੈ ਇਹ ਸਾਡਾ। ਇਸ ਲਈ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਇਸ ਮਾਰਚ ਦੇ ਵਿੱਚ ਆਪਣੇ ਵਹੀਕਲ ਸ਼ਾਮਲ ਕਰਨ। ਪੰਜਾਬ ਸਰਕਾਰ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਹਾਏ ਹਾਏ।
ਸੁਖਵਿੰਦਰ ਸਿੰਘ ਜੀ ਨੂੰ ਬੇਨਤੀ ਆ ਕਿ ਗੱਡੀ ਆ ਜਿਹੜੀ ਅੱਗੇ ਮੂਹਰੇ ਲੱਗੀ ਆ, ਇਹਨੂੰ ਵਿਚਾਲੇ ਲਾਓ, ਇਹਨੂੰ ਸਾਈਡ ਤੇ ਰੋਕ ਲਓ, ਇਹਨੂੰ ਵਿਚਾਲੇ ਲਾਓ ਗੱਡੀ ਨੂੰ।
ਗੁਰੂਆਂ ਤੇ ਕਾਤਲਾਂ ਨੂੰ ਰੋਕਣ ਵਾਲੀ
ਗੱਡੀ ਆ, ਇਹਨੂੰ ਵਿਚਾਲੇ ਲਾਓ।
ਸਰਕਾਰ ਮੁਰਦਾਬਾਦ। ਮੋਦੀ ਤੇ ਭਗਵੰਤ ਮਾਨ ਦੇ ਉਮੀਦਵਾਰਾਂ ਨੂੰ ਰੱਦ ਕਰੋ। ਮੋਦੀ ਤੇ ਭਗਵੰਤ ਮਾਨ ਦੇ ਉਮੀਦਵਾਰਾਂ ਨੂੰ ਦਫਾ ਕਰੋ। ਝਾੜੂ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਮੁਲਾਜ਼ਮਾਂ ਤੇ ਦੁਕਾਨਦਾਰ ਭਰਾਵਾਂ ਦਾ ਏਕਾ ਜਿੰਦਾਬਾਦ। ਝੂਠਾਂ ਦੀ ਫੰਡ ਝਾੜੂ ਸਰਕਾਰ ਮੁਰਦਾਬਾਦ। ਮਹਿੰਗਾਈ ਭੱਤਾ ਮੁੱਕਰ ਗਏ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕਾ ਨਹੀਂ ਕਰਦੇ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੈਨਸ਼ਨ ਨਹੀਂ ਦਿੰਦੇ, ਮੁਰਦਾਬਾਦ। ਮਹਿੰਗਾਈ ਵਧਾਉਣ ਵਾਲੀ ਝਾੜੂ ਸਰਕਾਰ ਮੁਰਦਾਬਾਦ। 60 ਰੁਪਏ ਕਿਲੋ ਗੰਢੇ, ਇਹ ਸਰਕਾਰ ਦੇ ਮਾਰੋ ਡੰਡੇ। 60 ਰੁਪਏ ਕਿਲੋ ਗੰਢੇ, 60 ਰੁਪਏ ਕਿਲੋ ਗੰਢੇ। 35 ਰੁਪਏ ਕਿਲੋ। ਮੁਲਾਜ਼ਮਾਂ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਨੂੰ
ਜਿਆਦਾ ਕਰੋ, ਜਿਆਦਾ ਕਰੋ।
ਸਰਕਾਰ ਨੂੰ ਜਿਆਦਾ ਕਰੋ।
ਜਿਆਦਾ ਕਰੋ, ਜਿਆਦਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਉੱਠੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ